ਉਹਦਾ ਮੇਰੇ ਦੋ ਹਜ਼ਾਰ ਰੁਪਈਆ ਮੰਨਿਆ, ਥਾਂ ਚਾਰ ਲੱਖ ਦਾ ਵੇਚ ਕੇ ਨਿਕਲ ਗਿਆ।
ਅਗਰ ਤੇ ਜੇ ਸਟੇ ਨਹੀਂ ਹੈਗਾ ਤੇ ਤੂੰ ਆਪਣਾ ਪੈਲੀ ਵਾਹ ਸਕਦਾ ਵਾ, ਤਾਂ ਨਿਸ਼ਾਨਦੇਹੀ ਕਰਾ ਸਕਦਾ, ਦਖਲ ਦੇ ਸਕਦਾ।
ਮਾਰਦਾ ਮੈਨੂੰ ਹੋਈ ਸਰ, ਇਹ ਸਾਰੇ ਪਿੰਡ ਨੂੰ ਪਤਾ, ਮੈਂ ਹੱਕ ਹੱਕ ਹੀ ਭੰਨ ਛੱਡੀ ਮੇਰੇ ਮੋਢੇ ਤੇ ਮਾਰ ਮਾਰ। ਇਹ ਆ
ਮੈਂ ਉਹ ਕੁੱਟਮਾਰ ਕਰ ਸਕਦੇ ਤੇ ਮੈਂ ਵੀ ਆਪਣੀ ਉਹਨਾਂ ਦੀ ਮਾੜੀ ਮੋਟੀ ਜਿੱਥੇ ਮੇਰੇ ਕਾਬੂ ਹੋਣਗੇ ਮੈਂ ਵੀ ਕੁੱਟਮਾਰ ਕਰ ਸਕਦਾ, ਪਰ ਮੈਂ ਫਿਰ ਵੀ ਲੜਾਈ ਤੋਂ ਬਚਣਾ ਚਾਹੁੰਦਾ ਵਾਂ।
ਪੈਲੀ ਮੈਨੂੰ ਦੇਤੀ ਸੀ, ਇਹਨੂੰ ਮਾਰਦਾ ਕੁੱਟਦਾ ਸੀਗਾ ਤੇ ਇਸ ਤੋਂ ਬਾਅਦ ਆ ਫਿਰ ਮੁੜ ਕੇ ਪੈਲੀ ਮੈਨੂੰ ਦੇ ਕੇ ਤੇ ਸਾਂਭੇ ਕਰਤਾ ਸੀ ਇਹਨਾਂ ਨੇ।
ਸਰ ਕਰਦਾ ਮੈਂ ਕੋਈ ਵੀ ਧੱਕਾ ਇਹ ਕਰਦੇ ਆ ਸਾਰੇ ਜਿਹੜੇ ਚਾਰੇ ਤਿੰਨੇ ਚਾਰੇ ਜਣੇ ਇਕੱਠੇ ਇੱਕ ਪਾਸੇ ਹੋ ਕੇ ਮੇਰੇ ਨਾਲ ਧੱਕਾ ਕਰ ਦਿੰਦਾ ਯਾਰ।
ਮੈਂ ਵੀ ਲਿਖਾਈ ਹੈ, ਐਸਐਸਪੀ ਦੇ ਵੀ ਦਰਖਾਸਤ ਦਿੱਤੀ ਹੈ ਤੇ ਇਹਨੂੰ ਵੀ ਥਾਣੇ ਵੀ ਦੇ ਕੇ ਆਇਆ ਹਾਂ ਤੇ ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਕਿਸੇ ਨੇ। ਵੀ ਜੋ ਅਦਾਲਤ ਦੇ ਕੇਸ ਚੱਲਦਾ ਪਿਆ, ਜੋ ਅਦਾਲਤ ਫੈਸਲਾ ਕਰਦੇ ਸਾਨੂੰ ਮਨਜ਼ੂਰ ਆ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ, ਜਿੱਥੇ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਆਪਣੇ ਬੁਢਾਪੇ ਦਾ ਸਹਾਰਾ ਮੰਨਦੇ ਹਨ, ਪਰ ਉਹੀ ਬੱਚੇ ਜਦੋਂ ਵੱਡੇ ਹੁੰਦੇ ਹਨ ਤਾਂ ਮਾਂ-ਬਾਪ ਅਤੇ ਭੈਣ-ਭਰਾਵਾਂ ਤੋਂ ਵੱਧ ਪਿਆਰੀ ਜ਼ਮੀਨ ਜਾਇਦਾਦ ਹੋ ਜਾਂਦੀ ਹੈ, ਜਿਸ ਦੇ ਲਈ ਅਕਸਰ ਹੀ ਭਰਾਵਾਂ-ਭਰਾਵਾਂ ਵਿੱਚ ਝਗੜਾ ਦੇਖਣ ਨੂੰ ਮਿਲਦਾ ਹੈ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਗਲਵਾਨ ਦਾ, ਜਿੱਥੇ ਇੱਕ ਪਿਤਾ ਵੱਲੋਂ ਆਪਣੇ ਵੱਡੇ ਪੁੱਤਰ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਮੈਂ ਆਪਣੇ ਛੋਟੇ ਪੁੱਤਰ ਨਾਲ ਰਹਿ ਰਿਹਾ ਹਾਂ, ਪਰ ਮੇਰਾ ਵੱਡਾ ਪੁੱਤਰ ਮਨਜੀਤ ਸਿੰਘ ਮੇਰੀ ਸੇਵਾ ਨਹੀਂ ਕਰਦਾ ਅਤੇ ਮੇਰੀ ਮਾਰ ਕੁਟਾਈ ਕਰਦਾ ਹੈ ਤੇ ਨਾਲ ਹੀ ਛੋਟੇ ਭਰਾ ਨਾਲ ਵੀ ਝਗੜਾ ਕਰਦਾ ਹੈ, ਜਿਸ ਤੋਂ ਦੁਖੀ ਹੋ ਕੇ ਮੈਂ ਆਪਣੀ ਜ਼ਮੀਨ ਛੋਟੇ ਪੁੱਤਰ ਦੇ ਨਾਂ ਕਰ ਦਿੱਤੀ ਹੈ। ਉੱਥੇ ਹੀ ਪੀੜਤ ਬਾਪੂ ਦੇ ਛੋਟੇ ਬੇਟੇ ਗੁਰਮੇਜ ਸਿੰਘ ਅਤੇ ਬੇਟੀ ਗੁਰਮੀਤ ਕੌਰ ਨੇ ਕਿਹਾ ਕਿ ਸਾਡਾ ਭਰਾ ਸਰਕਾਰੀ ਨੌਕਰੀ ਕਰਦਾ ਹੈ, ਪਰ ਫਿਰ ਵੀ ਉਹ ਸਾਡੀ ਫਸਲ ਨੂੰ ਧੱਕੇ ਨਾਲ ਵੱਢ ਕੇ ਲੈ ਜਾਂਦਾ ਹੈ। ਸਾਡੇ ਪਿਤਾ ਨੇ ਇਸ ਉੱਤੇ ਕੇਸ ਕੀਤਾ ਹੈ, ਜੋ ਕਿ ਅਦਾਲਤ ਵਿੱਚ ਕਾਰਵਾਈ ਚੱਲ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਉਹ ਸਾਡੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ। ਉਸ ਵੱਲੋਂ ਗੁਰਦੌਰ ਨੂੰ ਲਿਆ ਕੇ ਧੱਕੇ ਨਾਲ ਸਾਡੀ ਜ਼ਮੀਨ ਦੀ ਮਿਣਤੀ ਕਰਵਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਅਦਾਲਤ ਦਾ ਜੋ ਵੀ ਫੈਸਲਾ ਹੋਵੇਗਾ ਸਾਨੂੰ ਮਨਜ਼ੂਰ ਹੋਵੇਗਾ।
ਯੁਵਰਾਜ ਸਿੰਘ ਸਰ ਮਾਰਦਾ ਕੁੱਟਦਾ ਮੇਰੇ ਦੋ ਹਜ਼ਾਰ ਰੁਪਈਆ ਮੰਨਿਆ, ਥਾਂ ਚਾਰ ਲੱਖ ਦਾ ਵੇਚ ਕੇ ਨਿਕਲ ਗਿਆ।
ਠੀਕ ਹੈ।
ਆ ਵੀ ਚਾਰ ਲੱਖ ਦਾ ਥਾਂ ਰਹਿਣ ਦਿੱਤਾ ਸੀ, ਗਾਡਰ ਮੇਰੇ, ਸਭ ਕੁਝ ਮੇਰਾ, ਤੇ ਕਿਸੇ ਕਬਜ਼ੇ ਜਾ ਕੇ ਨਿਕਲ ਗਿਆ। ਉਹ ਰੋਟੀ ਨਹੀਂ ਪੁੱਛਦਾ। ਉਹ ਦੋ ਹਜ਼ਾਰ ਰੁਪਈਆ ਕੀਤਾ, ਮੇਰੇ ਕੋਲ ਪੈਸੇ ਖਾ ਲਈ ਹੈ। ਦੋ ਹਜ਼ਾਰ ਰੁਪਈਆ ਕੀਤਾ, ਉਹ ਵੀ ਨਹੀਂ ਦਿੱਤਾ ਮੈਨੂੰ, ਤੀਹ ਸਾਲ ਹੋ ਗਏ। ਹਾਂ, ਮਾਰ ਕੁੱਟ ਕਰਦਾ ਹੈ, ਮਾਰਦਾ ਮੈਨੂੰ ਹੋਈ ਸਰ, ਇਹ ਸਾਰੇ ਪਿੰਡ ਨੂੰ ਪਤਾ, ਮੈਂ ਹੱਕ ਹੱਕ ਹੀ ਭੰਨ ਛੱਡੀ ਮੇਰੇ ਮੋਢੇ ਤੇ ਮਾਰ ਮਾਰ। ਇਹ ਆ ਗਾਲਾਂ ਕੱਢਣ ਆ ਗਿਆ, ਮੈਂ ਆਖਿਆ ਓਏ ਜਾ ਆਪਣੇ ਘਰੋਂ, ਮੈਨੂੰ ਪਤਾ ਹੁੰਦਾ ਮੈਂ ਜਾਂਦਾ ਹੀ ਆ। ਉਹ ਮੈਂ ਕਿਹਾ ਜਾ ਚਲਾ ਜਾ। ਇਹ ਆ ਮਾਰੀਆਂ ਦੋ ਤਿੰਨ ਵਜੇ ਆ ਕੇ ਭੱਜ ਗਈ, ਉਹ ਚਲਾ ਗਿਆ। ਬੰਦੇ ਆ ਗਿਆ ਮਗਰੋਂ ਹੋਰ ਦੋ ਚਾਰ, ਇਹ ਮਾਰਦਾ ਮੈਨੂੰ।
ਕੀ ਮੰਗ?
ਮਗਰੋਂ ਸਾਡਾ ਕੇਸ ਛੱਡੇ, ਕੁੜੀ ਆ ਦਾ ਕੇਸ ਛੱਡੇ, ਸਾਡੀ ਜ਼ਮੀਨ ਧੱਕੇ ਨਾਲ ਖੋਹਣ ਦੇ ਆ।
ਮਤਲਬ ਫਿਰ ਵੀ ਧੱਕਾ ਕਰ ਰਿਹਾ ਤੁਹਾਡੇ ਨਾਲ?
ਧੱਕਾ ਕਰ।
ਹਾਂ, ਧੱਕਾ ਕਰਦਾ ਹੈ।
ਗੁਰਮੇਜ ਸਿੰਘ ਆ ਜੀ।
ਗੁਰਮੇਜ ਸਿੰਘ, ਕੀ
ਜੀ ਪੰਜ ਕਿੱਲੇ ਜੀ ਇੱਕ ਨਾਲ ਥਾਂ ਜੀ, ਤੇ ਅਸੀਂ ਤਿੰਨ ਭਰਾ ਹਾਂ ਤੇ ਇਹਨਾਂ ਨੇ ਇੱਕ ਦੀ ਡੈਥ ਹੋ ਗਈ ਹੈ ਤੇ ਰਹਿ ਗਏ ਅਸੀਂ ਦੋ ਜਣੇ।
ਹੂੰ ਹੂੰ
ਦੋ ਜਣੇ ਆ, ਬਾਪੂ ਨੇ ਪੈਲੀ ਮੈਨੂੰ ਦੇਤੀ, ਇਹਨੂੰ ਮਾਰਦਾ ਕੁੱਟਦਾ ਸੀਗਾ ਤੇ ਇਸ ਤੋਂ ਬਾਅਦ ਆ ਫਿਰ ਮੁੜ ਕੇ ਪੈਲੀ ਮੈਨੂੰ ਦੇ ਕੇ ਤੇ ਸਾਂਭੇ ਕਰਤਾ ਸੀ ਇਹਨਾਂ ਨੇ।
ਇਹ ਬਾਪੂ ਜੀ ਨੇ ਉਸ ਤੋਂ ਬਾਅਦ ਕੋਈ ਅਦਾਲਤ ਵਿੱਚ ਅਪੀਲ ਲਾਈ ਆਪਣੀ?
ਹਾਂਜੀ, ਅਪੀਲ ਲਾਈ ਗੁਰਦਾਸਪੁਰ ਲੱਗੀ ਹੈ ਜੀ। ਪਹਿਲਾਂ ਬਟਾਲੇ ਲਾਈ ਸੀ ਤੇ ਉਹਨਾਂ ਨੇ ਸਾਡੀ ਅਮ, ਨਹੀਂ ਸੁਣਵਾਈ ਕੀਤੀ, ਕਹਿੰਦੇ ਫਿਰ ਤੇ ਹੁਣ ਇੱਥੇ ਲੱਗੀ ਹੈ, ਬਟਾ ਗੁਰਦਾਸਪੁਰ ਲੱਗੀ ਹੈ ਏਡੀਸੀ ਦੇ।
ਇਸ
ਕਣਕ ਇਹਨਾਂ ਨੇ ਜੀ ਰਾਤ ਆ ਕੇ ਨਿਹੰਗ ਲਿਆ ਕੇ ਤੇ ਬੰਦੇ ਲਿਆ ਕੇ ਤੇ ਰਾਤ ਇਹਨਾਂ ਵੱਢ ਕੇ ਲੈ ਗਏ। ਅਸੀਂ ਫਿਰ ਮੁੜ ਕੇ ਉਸ ਤੋਂ ਬਾਅਦ ਫਿਰ ਗੱਡੀ ਮੰਗਾਈ ਇੱਕ ਸੌ ਬਾਰਾਂ ਨੰਬਰ ਤੇ, ਇਹਨਾਂ ਨੇ ਗੱਡੀ ਬਾਰਾਂ ਨੰਬਰ ਤੇ ਮੰਗਾਈ ਤੇ ਇਹਨਾਂ ਨੇ ਆ ਕੇ ਤੇ ਉਹ ਰਾਤ ਸਵੇਰੇ ਟਰੈਕਟਰ ਜਿਹੜਾ ਫੜ ਫੜਾਤਾ। ਉਹ ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਪੈਸੇ ਦੇ ਕੇ ਤੇ ਕੱਢ ਕੇ ਲੈ ਗਏ। ਹਾਂਜੀ, ਮਿਲੀ ਆ ਸਾਨੂੰ ਜਾਨ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕੰਪਲੇਨ ਵੀ ਲਿਖਾਈ ਹੈ, ਐਸਐਸਪੀ ਦੀ ਵੀ ਦਰਖਾਸਤ ਦਿੱਤੀ ਹੈ ਤੇ ਇਹਨੂੰ ਵੀ ਥਾਣੇ ਵੀ ਦੇ ਕੇ ਆਇਆ ਹਾਂ ਤੇ ਮੇਰੀ ਕਿਸੇ ਨੇ ਸੁਣਾਈ ਨਹੀਂ ਕੀਤੀ ਕਿਸੇ ਨੇ।
ਤੇ ਪੁਲਿਸ
ਕਹਿੰਦੇ ਜਦੋਂ ਮਾਰਿਆ ਜਾਏਗਾ ਉਦੋਂ ਤਾਂ ਹੀ ਆਪਣਾ ਆਤਮ ਨੂੰ ਪੁੱਛਣਾ। ਹਾਂਜੀ, ਸਾਡੀ ਆ ਵੀ ਜੋ ਅਦਾਲਤ ਦੇ ਕੇਸ ਚੱਲਦਾ ਪਿਆ, ਜੋ ਅਦਾਲਤ ਫੈਸਲਾ ਕਰਦੇ ਸਾਨੂੰ ਮਨਜ਼ੂਰ ਆ।
ਤੇ ਕੀ ਮੰਗ ਹੈ ਤੁਹਾਡੀ ਜਿਸ ਤਰ੍ਹਾਂ ਅਦਾਲਤ ਦੀ ਤੋਹੀਨ?
ਅਸੀਂ ਸੁਣਾਈ ਵੇਖਣੀ ਆ, ਅਸੀਂ ਬਾਪੂ ਦੀ ਗਵਾਹੀ ਲੈਣੀ ਹੈ। ਹਾਂਜੀ, ਕਾਰਵਾਈ ਚੱਲਣੀ ਆ ਵੀ ਕਣਕ ਵੀ ਸਾਨੂੰ ਮਿਲਣੀ ਹੈ ਜੀ, ਝੋਨਾ ਵੀ ਸਾਡਾ ਇਹਨਾਂ ਨੇ ਥਾਣੇ ਆ ਰੱਖਿਆ ਜੀ। ਉਹ ਜੋ ਪੁਲਿਸ ਨੇ ਜੋ ਕਰਾਉਣ ਦੇ ਜੀ।
ਹਾਂਜੀ, ਗੁਰਮੀਤ ਕੌਰ।
ਹਾਂਜੀ, ਕੀ ਮਸਲਾ ਕੀ ਹੈ?
ਮਸਲਾ ਪੈਲੀ ਦਾ ਇਹਨਾਂ ਦੋਵਾਂ ਭਰਾਵਾਂ ਦਾ।
ਹੂੰ, ਤੁਸੀਂ ਕੀ ਲੱਗਦੇ ਇਹਨਾਂ ਦੇ?
ਮੈਂ ਇਹਨਾਂ ਦੀ ਸਿਸਟਰ ਲੱਗਦੀ।
ਕੀ ਕੀ ਗੱਲ ਕੀ ਹੈ, ਅਸਲੀ ਗੱਲ ਕੀ ਹੈ?
ਰੋਟੀ ਪਾਣੀ ਨਹੀਂ ਦਿੰਦਾ, ਪੁੱਛ ਗਿੱਛ ਨਹੀਂ ਕਰਦਾ। ਇਹ ਸਰਕਾਰੀ ਮੁਲਾਜ਼ਮ ਹੈ, ਧਮਕੀਆਂ ਬੜੀਆਂ ਦਿੰਦਾ ਤੇ ਇਹਨਾਂ ਨੂੰ ਤੰਗ ਬੜਾ ਕਰਦਾ ਜੀ।
ਕੁੱਟਮਾਰ ਵੀ ਕਰਦਾ?
ਬਹੁਤ ਕਰਦਾ। ਚੋਰੀ ਰਾਤ ਕਦੀ ਬੰਨੇ ਵਾਹਣ ਚੱਲ ਜਾਏਗਾ, ਕਦੀ ਪੈ ਖਾਲ ਵਾਹ ਹੁੰਦਾ, ਕਦੀ ਪਾਣੀ ਖਾਲ ਡੂੰਘੇ ਕਰ ਆਉਂਦਾ।
ਖਾਲ ਵਾਹੁੰਦਾ, ਪੈਲੀ
ਟਾਹਲੀਆਂ ਇਹਨਾਂ ਵੱਢੀਆਂ ਨੇ, ਉਹ ਇਹ ਚੋਰੀ ਰਾਤ ਲੈ ਗਿਆ ਢੋ ਕੇ।
ਹੂੰ
ਪ- ਪੈਲੀ ਇਹਦੀ ਅਹ, ਚੋਰੀ ਇਹਨੇ ਕਣਕ ਵਢਾਈ ਹੈ ਉੱਥੇ ਅ, ਸ-
ਚੁੱਪ ਕਰਿਓ ਯਾਰ। ਅੱਛਾ,
ਕਣਕ ਵਢਾਈ ਹੈ ਤੇ ਇਹ ਹਜੇ ਪੰਚਾਇਤ ਆਪਣੀ ਗਈ ਨਹੀਂ ਤੇ ਉਹਨਾਂ ਗੇਤੀ ਇਹਦੀ ਟਰਾਲੀ ਕੱਢ ਕੇ ਪੈਸੇ ਲੈ ਕੇ ਇਹਨਾਂ ਟਰਾਲੀ ਕੱਢ ਕੇ ਤੇ ਇਹਦੇ ਮੰਡੀ ਭੇਜਤੀ। ਉਹੀ ਮੰਗ ਹੈ, ਉਹਨਾਂ ਦਾ ਹੱਕ ਉਹਨਾਂ ਨੂੰ ਦੇਵੇ। ਬਾਬੇ ਨੇ ਉਹਨਾਂ ਨੂੰ ਕੁਛ ਵੀ ਨਹੀਂ ਦੇਣਾ ਤੇ ਇਹਦੇ ਨਾਲ ਸਹਿਮਤ ਹੈ, ਰੋਟੀ ਪਾਣੀ ਪੁੱਛਦੇ, ਸੇਵਾ ਕਰਦੇ ਆ।
ਇਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ ਹੈ।
ਗੁਲਜ਼ਾਰ ਸਿੰਘ।
ਕਿਹੜਾ ਪਿੰਡ ਆਪਣਾ?
ਗੱਲਬਾਤ ਫੈਸਲਾ ਅਸੀਂ ਅ, ਇੱਥੇ ਪੰਚਾਇਤ 'ਚ ਬਈ ਪਹਿਲੀ ਜਿਹੜੀ ਹੈ ਇਹਨੂੰ ਕੋਰਟ 'ਚ ਕਹਿੰਦਾ ਮੈਂ ਜਿੱਤ ਕੇ ਲਈ ਹੈ।
ਹੂੰ
ਹੋਇਆ ਸੀ ਵੀ ਅੱਗੋਂ ਮੈਂ ਕੇਸ ਨਹੀਂ ਕਰਾਂਗਾ।
ਹੂੰ
ਉਹ ਕਹਿੰਦਾ ਮੈਂ ਫੇਰ ਕੇਸ ਕਰਨਾ। ਇਹ ਗੱਲੋਂ ਫੇਰ ਰੁਕਾਵਟ ਪੈ ਗਈ।
ਕਿੰਨੀ ਪੈਲੀ ਦਿੱਤੀ ਗਈ ਸੀ ਬੇ ਤੁਹਾਡੇ ਫੈਸਲੇ ਵਿੱਚ?
ਪਹਿਲੀ ਉਹ ਗਿਆਰਾਂ ਕਨਾਲ ਤੋਂ ਕੁਛ ਮੰਗ ਲਿਆ, ਪਹਿਲੀ ਦੇਤੀ ਇਹਨਾਂ ਤੋਂ।
ਗਿਆਰਾਂ ਕਨਾਲਾਂ।
ਉਧਰੋਂ ਫੈਸਲਾ ਹੀ ਹੋਇਆ ਵੀ ਗਿਆਰਾਂ ਕਨਾਲ ਤੇ ਕੁਛ ਮੰਗ ਲਈ।
ਹੂੰ
ਅਸੀਂ ਸਗੋਂ ਉਹਨਾਂ ਕਿਹਾ ਸੀ ਇੱਕ ਸਾਈਡ ਤੇ ਲੈ ਲਓ। ਉਧਰ ਫੇਰ ਇਹਨਾਂ ਨੂੰ ਉਹਨਾਂ ਨੇ ਬੰਦੇ ਲਿਆ ਕੇ ਬਾਹਰ ਕੁੱਟਿਆ ਨਾ।
ਠੀਕ।
ਤੇ ਉਦੋਂ ਫੇਰ ਮੈਂ ਕਹਿੰਦਾ ਮੈਂ ਨਹੀਂ ਹੁੰਦੇ ਨਹੀਂ। ਚਲੋ ਪਹਿਲਾਂ ਮਨਾਇਆ ਸੀ ਇੱਕ ਦਿਨ ਅਸੀਂ ਇਹਨੂੰ ਨਿੱਕੇ ਨੂੰ, ਉਹ ਚੱਲ ਦੇ ਦੇ ਇੱਕ ਸਾਈਡ ਤੋਂ ਦੇ ਦੇ, ਮੰਨ ਗਿਆ। ਪਰ ਹੁਣ ਜਦੋਂ ਇਹ ਝਗੜਾ ਕੀਤਾ ਨਾ ਰਾਤ, ਤੇ ਉਦੋਂ ਫੇਰ ਇਹਨੇ ਨਹੀਂ ਕਿਹਾ ਮੈਂ
ਹੂੰ ਮਤਲਬ ਗ- ਬੰਦਾ ਗਲਤ ਹੈ ਆਪਣੇ ਨੂੰ ਕਰਦਾ ਪਿਆ, ਗਲਤ ਕਰ ਰਿਹਾ ਜੀ,
ਹਾਂ ਹੁਣ ਆਹੋ, ਬੰਦੇ ਲਿਆ ਕੇ ਫਿਰ ਜਦੋਂ ਲੜਾਈ ਕਰਨੀ ਫਿਰ।
ਗਲਤੀ ਕੀਤੀ ਉਹਨੇ ਬਹੁਤ ਜ਼ਿਆਦਾ।
ਹਾਂ, ਅਸੀਂ ਤੇ ਕਹਿੰਦੇ ਹਾਂ ਵੀ ਸਮਝੌਤਾ ਇਹਨਾਂ ਨੂੰ ਹੋ ਜਾਏ, ਭੈਣ ਭਰਾ ਦੋਵੇਂ ਬ- ਠੀਕ ਰਹਿਣ, ਝਗੜੇ 'ਚ ਕੀ ਫਾਇਦਾ ਕਰ ਹੋਣੀ ਚਾਹੀਦੀ।
ਕਿ
ਹਾਂ।
ਪੰਚਾਇਤ ਸਹਿਮਤ ਹੈ ਤੁਹਾਡਾ?
ਹਾਂਜੀ ਹਾਂਜੀ।
ਜਦੋਂ ਇਸ ਬਾਰੇ ਮਨਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਪੰਜ ਸਾਲ ਬਾਅਦ ਤਕਸੀਮ ਦਾ ਕੇਸ ਵੀ ਲੜਿਆ ਸੀ ਜੋ ਮੇਰੇ ਹੱਕ ਵਿੱਚ ਸੀ। ਜਦੋਂ ਮਿਣਤੀ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਵਾਰ ਚੌਕੀਦਾਰ ਹੱਥ ਕਾਗਜ਼ ਭੇਜਿਆ ਪਰ ਉਹਨਾਂ ਵੱਲੋਂ ਸਾਈਨ ਨਹੀਂ ਕੀਤੇ ਗਏ। ਅੱਜ ਅਸੀਂ ਗੁਰਦੌਰ ਨੂੰ ਬੁਲਾ ਕੇ ਮਿਣਤੀ ਕਰਵਾ ਰਹੇ ਹਾਂ, ਨਿਸ਼ਾਨਦੇਹੀ ਮੌਕੇ ਝਗੜਾ ਨਾ ਹੋਵੇ ਇਸ ਲਈ ਮੌਕੇ ਤੇ ਹੀ ਪੁਲਿਸ ਪਾਰਟੀ ਪੁੱਜੀ ਅਤੇ ਝਗੜੇ ਨੂੰ ਨਹੀਂ ਹੋਣ ਦਿੱਤਾ। ਜਦੋਂ ਉਹਨਾਂ ਨੂੰ ਬਾਪੂ ਨਾਲ ਕੀਤੀ ਕੁੱਟਮਾਰ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਪਹਿਲਾਂ ਮੇਰੇ ਨਾਲ ਕੋਈ ਕੁੱਟਮਾਰ ਕਰੇਗਾ ਤਾਂ ਮੈਂ ਵੀ ਕੁੱਟਮਾਰ ਕਰਾਂਗਾ। ਜਦੋਂ ਇਸ ਮਾਮਲੇ ਬਾਰੇ ਗਰਦੌਰ ਸਤਨਾਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਮਨਜੀਤ ਸਿੰਘ ਨੇ ਨਿਸ਼ਾਨਦੇਹੀ ਲਈ ਦਰਖਾਸਤ ਦਿੱਤੀ ਸੀ, ਅਸੀਂ ਚੌਕੀਦਾਰ ਦੀ ਡਿਊਟੀ ਲਗਾਉਂਦੇ ਹਾਂ, ਸਾਈਨ ਕਰਾਉਣ ਲਈ ਝਗੜੇ ਦਾ ਮਾਹੌਲ ਬਣਨ ਕਰਕੇ ਅੱਜ ਅਸੀਂ ਨਿਸ਼ਾਨਦੇਹੀ ਨਹੀਂ ਕਰ ਰਹੇ। ਜਦੋਂ ਇਸ ਬਾਰੇ ਹਲਕਾ ਸ਼੍ਰੀ ਹਰਗੋਬਿੰਦਪੁਰ ਥਾਣਾ ਦੇ ਐਸਐਚਓ ਹਰਜਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਦੋਵਾਂ ਭਰਾਵਾਂ ਦਾ ਮਸਲਾ ਡੇਢ ਮਹੀਨਾ ਪਹਿਲਾਂ ਵੀ ਸਾਡੇ ਕੋਲ ਆਇਆ ਸੀ। ਕਣਕ ਦੀ ਫਸਲ ਮੰਡੀ ਵਿੱਚ ਸੁੱਟੀ ਗਈ ਸੀ ਤੇ ਪਰ ਆੜ੍ਹਤੀ ਵੱਲੋਂ ਅਜੇ ਤੱਕ ਦੋਨਾਂ ਨੂੰ ਪੈਸੇ ਨਹੀਂ ਦਿੱਤੇ ਗਏ। ਅਸੀਂ ਪਹਿਲਾਂ ਵੀ ਇਹਨਾਂ ਦੋਵਾਂ ਪਾਰਟੀਆਂ ਦੇ ਉੱਤੇ ਕਾਰਵਾਈ ਕਰ ਚੁੱਕੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅੱਜ ਉੱਥੇ ਜ਼ਮੀਨ ਦੀ ਨਿਸ਼ਾਨਦੇਹੀ ਹੋਣੀ ਹੈ, ਅਸੀਂ ਉੱਥੇ ਝਗੜਾ ਨਾ ਹੋਵੇ ਇਸ ਲਈ ਪੁਲਿਸ ਪਾਰਟੀ ਉੱਥੇ ਭੇਜੀ ਸੀ। ਉਹਨਾਂ ਕਿਹਾ ਕਿ ਨਿਸ਼ਾਨਦੇਹੀ ਕਰਾਉਣ ਲਈ ਸਾਨੂੰ ਡੀਸੀ ਦਫ਼ਤਰ ਤੋਂ ਚਿੱਠੀ ਨਹੀਂ ਆਈ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਬਾਪੂ ਵੱਲੋਂ ਸਾਨੂੰ ਸ਼ਿਕਾਇਤ ਆਈ ਹੈ ਉਸ ਸੰਬੰਧੀ ਅਸੀਂ ਜਲਦੀ ਕਾਰਵਾਈ ਕਰਾਂਗੇ। ਸ਼੍ਰੀ ਹਰਗੋਬਿੰਦਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮਨਜੀਤ ਸਿੰਘ ਜੀ, ਗੱਲਬਾਤ ਮੇਰਾ ਮਸਲਾ ਹੈ ਜੀ, ਮੈਂ ਕੋਰਟ ਚੋਂ ਮੈਨੂੰ ਡਿਗਰੀ ਮਿਲੀ ਹੈ ਨੌ ਸਾਲਾਂ ਬਾਅਦ, ਉਹ ਤੋਂ ਪੰਜ ਸਾਲ ਬਾਅਦ ਤਕਸੀਮ ਦਾ ਕੇਸ ਵੀ ਲੜਿਆ, ਮੇਰੇ ਹੱਕ 'ਚ ਹੋ ਗਿਆ।
ਕਿਹੜਾ ਪਿੰਡ? ਅਹ ਕੀ
ਇਹਨੇ ਮੇਰਾ ਬੰਦੇ ਸੱਦ ਕੇ ਇਹਨੇ ਦਖਲ ਨਹੀਂ ਹੋਣ ਦਿੱਤਾ ਅੱਜ ਦੋ ਹਜ਼ਾਰ ਤੇਈ ਸੰਨ ਦੇ ਵਿੱਚ। ਤੇ ਮੈਨੂੰ ਹੁਣ ਫਿਰ ਕੋਰਟ ਨੇ ਆਖਿਆ ਕਿ ਤੇ ਜੇ ਸਟੇ ਨਹੀਂ ਹੈਗਾ ਤੇ ਤੂੰ ਆਪਣਾ ਪੈਲੀ ਵਾਹ ਸਕਦਾ ਵਾ, ਤਾਂ ਨਿਸ਼ਾਨਦੇਹੀ ਕਰਾ ਸਕਦਾ, ਦਖਲ ਦੇ ਸਕਦਾ।
ਉਹਨਾਂ ਦੇ ਨਿਸ਼ਾਨ
ਅੰਦਰ ਜੇ ਸਾਈਨ ਸਾਰੇ ਕਰਾਉਣ ਗਿਆ ਸੀ ਤਿੰਨ ਵਾਰ ਚੌਂਕੀਦਾਰ, ਤਿੰਨੇ ਵਾਰੀ ਨਹੀਂ ਚੌਂਕੀਦਾਰ ਕੋਲ ਇਹਨੇ ਆਖੇ ਲੱਗੇ, ਕਹਿੰਦਾ ਮੈਂ ਨਹੀਂ ਸਾਈਨ ਕਰਨੇ, ਤੁਸੀਂ ਪਹਿਲੀ ਨਿਸ਼ਾਨਦੇਹੀ ਕਰਨੀ ਤੇ ਕਰ।
ਬਿਨਾਂ ਨਿਸ਼ਾਨ
ਇਹ ਤੇ ਫਿਰ ਉਹ ਇਨਕਾਰੀ ਕਰਤੀ ਨਾ ਉਹਨੇ, ਉਹ ਉਹ ਗਲਤ ਹੋਇਆ। ਜੇ ਉਹ ਸਾਈਨ ਕਰਕੇ ਉੱਥੇ ਆਏ ਤੇ ਵਧੀਆ ਗੱਲ।
ਇੱਕ ਤੁਹਾਡੇ ਵੱਲੋਂ
ਪਾਪਾ ਪਾਪਾ ਜੀ ਨੇ ਵੀ ਮੇਰੀ ਘੱਟ ਤੋਂ ਘੱਟ ਚਾਰ ਪੰਜ ਵਾਰ ਕੁੱਟਮਾਰ ਕੀਤੀ ਹੋਏਗੀ। ਅਜੇ ਪਰਸੋਂ ਪਾਪਾ ਜੀ ਦੇ ਲਾਗੇ ਖਲੋ ਕੇ ਮੇਰੇ ਇੱਥੇ ਲੱਤ ਤੇ ਕਹੀ ਮਾਰ ਦਿੱਤੀ ਸੀ ਇਹਨੇ, ਤੇ ਸ- ਮਾਰੀ ਪੁੱਠੀ। ਮੈਂ ਉਹਨੂੰ ਆਖਿਆ ਜੇ ਮਾਰਨੀ ਤੇ ਸਿੱਧੀ ਮਾਰ, ਕੰਮ ਨੂੰ ਬੈਠ, ਪੁੱਠੀ ਮਾਰਨ ਦਾ ਕੀ ਤੇਰਾ ਮਤਲਬ ਹੋਇਆ?
ਜਿਹੜੇ ਤੁਹਾਡੇ ਅਦਾਲਤ ਵੱਲੋਂ ਕਹਿੰਦੇ ਪਏ ਸਾਨੂੰ ਫੈਸਲਾ
ਸਰ ਜੀ, ਕੋਈ ਜੱਜਾਂ ਨੂੰ ਅਸੀਂ ਪੈਸੇ ਦੇ ਸਕਦੇ ਹਾਂ? ਕੋਈ ਪੰਜੀ ਤੀਹ ਹਜ਼ਾਰ ਰੁਪਈਆ ਤਨਖਾਹ ਲੈਣ ਵਾਲੇ ਦੇ ਸਕਦੇ ਅਸੀਂ ਜੱਜਾਂ ਨੂੰ ਪੈਸੇ? ਨਹੀਂ ਦੇ ਸਕਦੇ। ਚਾਰ ਪੰਜ ਵਾਰ ਕੁੱਟਮਾਰ ਕੀਤੀ ਏ ਤੇ ਜੇ ਮੈਂ ਉਹ ਕੁੱਟਮਾਰ ਕਰ ਸਕਦੇ ਤੇ ਮੈਂ ਵੀ ਆਪਣੀ ਉਹਨਾਂ ਦੀ ਮਾੜੀ ਮੋਟੀ ਜਿੱਥੇ ਮੇਰੇ ਕਾਬੂ ਹੋਣਗੇ ਮੈਂ ਵੀ ਕੁੱਟਮਾਰ ਕਰ ਸਕਦਾ, ਪਰ ਮੈਂ ਫਿਰ ਵੀ ਲੜਾਈ ਤੋਂ ਬਚਣਾ ਚਾਹੁੰਦਾ ਵਾਂ, ਮੈਂ ਨਹੀਂ ਲੜਨਾ।
ਤੇ ਤੁਹਾਨੂੰ ਜਿਹੜੇ
ਕੁਛ ਮੈਨੂੰ ਸ਼ੁਰੂ ਤੋਂ ਪਹਿਲੀ ਕੁਛ ਵੀ ਨਹੀਂ ਦਿੱਤੀ ਗਈ, ਪੰਜ ਕਨਾਲਾਂ ਦਿੱਤੀ ਗਈ ਸੀ।
ਹੂੰ
ਉਹ ਵੀ ਪੰਜ ਕਨਾਲਾਂ ਪਹਿਲਾਂ ਇਹਨਾਂ ਐਸਡੀਐਮ ਸਾਹਿਬ ਦੇ ਤਿੰਨ ਵਾਰ ਕੇਸ ਹਰੇ, ਫਿਰ ਹੁਣ ਚੌਥੀ ਵਾਰ ਇਹਨਾਂ ਏਡੀਸੀ ਸਾਹਿਬ ਦੇ ਕੇਸ ਲਾਇਆ।
ਹੂੰ
ਇਨਸਾਫ ਹੋਣਾ ਚਾਹੀਦਾ ਜੀ। ਇਹ ਜਿਹੜਾ ਛੋਟਾ ਬ੍ਰਦਰ ਆ, ਇਹ ਬਿਲਕੁਲ ਅਨਪੜ੍ਹ ਵਾ, ਫਾਦਰ ਵੀ ਮੇਰਾ ਬਿਲਕੁਲ ਅਨਪੜ੍ਹ ਵਾ। ਇਹਨਾਂ ਨੂੰ ਪਤਾ ਹੀ ਨਹੀਂ ਕਿ ਜਿਹੜਾ ਹਿੱਸਾ ਇੱਕ ਚੜ੍ਹ ਗਿਆ ਵਾ, ਉਹ ਦੇਣਾ ਹੀ ਪੈਣਾ ਵਾ। ਇਹ ਕਹਿੰਦੇ ਅਸੀਂ ਨਹੀਂ ਦੇਣਾ।
ਉਹ ਤੁਹਾਡੀ ਸਿਸਟਰ ਜਿਹੜੀ ਆਏ ਨੇ, ਉਹ ਵੀ ਕਹਿੰਦੇ ਪਏ ਆ ਧੱਕਾ ਕਰਦਾ, ਮੁੱਕਣਾ ਕਰਦਾ।
ਧੱਕਾ ਨਹੀਂ ਸਰ ਕਰਦਾ ਮੈਂ ਕੋਈ ਵੀ। ਧੱਕਾ ਇਹ ਕਰਦੇ ਆ ਸਾਰੇ ਜਿਹੜੇ ਚਾਰੇ ਤਿੰਨੇ ਚਾਰੇ ਜਣੇ ਇਕੱਠੇ ਇੱਕ ਪਾਸੇ ਹੋ ਕੇ ਮੇਰੇ ਨਾਲ ਧੱਕਾ ਕਰ ਦਿੰਦਾ ਆ।
ਤੁਹਾਡੇ ਨਾਲ ਧੱਕਾ ਹੋ ਰਿਹਾ?
ਹਾਂਜੀ।
ਹਿੱਸਾ ਮਿਲਣਾ ਚਾਹੀਦਾ ਬਰਾਬਰ।
ਹਾਂਜੀ, ਬਰਾਬਰ ਹਿੱਸਾ ਮਿਲਣਾ ਚਾਹੀਦਾ ਹੈ। ਤੇ ਬਾਕੀ ਜੇ ਜੋ ਮਤਲਬ ਪਿੰਡ ਦੀ ਪਰਾਂ ਨੇ ਜਾਂ ਥਾਣੇ ਰਾਜੀਨਾਮਾ ਹੋਇਆ, ਚਾਹੇ ਗੁਰਦੁਆਰਾ ਸਾਹਿਬ ਬੈਠ ਕੇ ਰਾਜੀਨਾਮਾ ਹੋਇਆ ਵਾ, ਅਸੀਂ ਉਹ ਰਾਜੀਨਾਮੇ ਮੰਨਣ ਨੂੰ ਵੀ ਤਿਆਰ ਆ ਤੇ ਢਾਈ ਲੱਖ ਰੁਪਈਆ ਸਾਨੂੰ ਦੇ ਦੇ, ਇਹ ਸਾਰੇ ਵਾਪਸ ਲੈ ਲੈ, ਰਜਿਸਟਰੀ ਲਿਖਾ ਲੈ ਤੇ ਢਾਈ ਕਨਾਲ ਦੋ ਕਨਾਲ ਦੀ ਮੇਰੇ ਕੋਲ ਰਜਿਸਟਰੀ ਕਰਾ।
ਸੀ।
ਸਤਨਾਮ, ਇੱਕ ਮਿੰਟ। ਤੇ ਸਤਨਾਮ ਸਿੰਘ ਜੀ, ਕੀ ਮਸਲਾ ਕੀ ਹੈ ਜਿਹੜਾ ਦੋਨੇ ਭਰਾਵਾਂ?
ਇਹ ਮਸਲਾ ਮਨਜੀਤ ਸਿੰਘ ਨੇ ਨਿਸ਼ਾਨਦੇਹੀ ਦਰਖਾਸਤ ਦਿੱਤੀ ਹੈ ਜੀ, ਤੇ ਅਸੀਂ ਨਿਸ਼ਾਨਦੇਹੀ ਕਰਨ ਲਈ ਆਏ ਹਾਂ। ਜੇ ਪਾਰਟੀਆਂ ਝਗੜਾ ਕਰਦੀਆਂ ਤਾਂ ਅਸੀਂ ਨਿਸ਼ਾਨਦੇਹੀ ਨਹੀਂ ਕਰਦੇ, ਅਸੀਂ ਬਾਹਰ ਚੱਲ ਜਾਂਦੇ ਹਾਂ। ਜੇ ਨਹੀਂ ਕਰਦੇ ਤਾਂ ਚੱਲ ਜਾਂਦੇ।
ਇੱਕ ਸਵਾਲ ਹੈ।
ਸਾਈਨ ਇਹ ਕਰਕੇ ਲੈਂਦੇ, ਅਸੀਂ ਚੌਕੀਦਾਰ ਨੂੰ ਇੱਕ ਪਰਵਾਨਾ ਦਿੰਦੇ, ਚੌਕੀਦਾਰ ਇੱਥੇ ਇਤਲਾਹ ਦਿੰਦਾ। ਜੇ ਬ- ਦੋਵੇਂ ਇੱਕ ਪਾਰਟੀ ਸਾਈਨ ਕਰਦੇ, ਇੱਕ ਨਾ ਕਰੇ, ਤੇ ਉਹ ਤੇ ਚੌਕੀਦਾਰ ਤੋਂ ਇਨਕੁਆਰੀ ਲਿਖਵਾ ਲਈਦੀ ਹੈ। ਜੇ ਇਨਕੁਆਰੀ ਨਾ ਪਾਰਟੀ ਦੇ ਹਾਜ਼ਰ ਆਉਂਦੀ ਆ, ਉਹਨੂੰ ਪੁੱਛਿਆ, ਉਹ ਆਂਦਾ ਮੈਂ ਲਾਉਣਾ, ਅਸੀਂ ਨਿਸ਼ਾਨਦੇਹੀ ਨਹੀਂ ਕਰਨੀ।
ਇਹਦੀ ਜ਼ਿੰਮੇਵਾਰੀ ਚੌਕੀਦਾਰ ਦਾ ਤੇ ਆ ਜਾਂਦੀ ਸਾਰੀ?
ਚੌਕੀਦਾਰ ਦੀ ਸਾਡੇ ਮਾਲ ਮਹਿਕਮੇ ਦੀ ਆਉਂਦੀ ਸਾਰਿਆਂ ਦੀ।
ਆਉਂਦੀ ਹੈ ਨਾ?
ਹਾਂ।
ਤੇ ਬਾਅਦ ਚ ਉਹ ਕਹਿਣ ਕਿ ਸਾਡੇ ਸੈਨ ਨਹੀਂ ਤੇ ਸਾਡੇ ਧੱਕੇ ਨਾਲ ਕੇ ਕਰ ਰਹੇ ਹੋ, ਉਹਦਾ
ਨਹੀਂ ਨਹੀਂ, ਉਹ ਨਹੀਂ ਕਹਿਣਗੇ। ਉਹ ਮੌਕੇ ਤੇ ਹਾਜ਼ਰ ਆ ਗਏ ਨੇ। ਅਸੀਂ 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 ਦੇਖਦੇ ਨੇ ਵੀ ਇੱਥੇ ਝਗੜਾ ਹੋ ਰਿਹਾ, ਇੱਥੇ ਹੋਰ ਫੋਰਸ ਦੀ ਲੋੜ ਹੈ, ਹੋਰ ਕੀ ਹੈ।
ਧੰਨਵਾਦ।
ਹਾਂ।
ਇਹਨਾਂ ਦਾ ਮਸਲਾ ਅੱਜ ਤੋਂ ਕੋਈ ਡੇਢ ਮਹੀਨਾ ਪਹਿਲਾਂ ਵੀ ਸਾਡੇ ਕੋਲ ਆਇਆ ਹੈ। ਕਣਕ ਦੇ ਸੀਜ਼ਨ ਜਦੋਂ ਕਣਕ ਵੱਢਣ ਦਾ ਮਸਲਾ ਹੈ, ਉਦੋਂ ਇਹਨਾਂ ਪ- ਦੀ ਸਹਿਮਤੀ ਨਾਲ ਕਣਕ ਵੱਢ ਕੇ ਤੇ ਉੱਥੇ ਆੜ੍ਹਤੀਏ ਦੇ ਤਲਾਤੀ, ਉਹ ਪੈਸੇ ਉਹਦੇ ਕੋਲ ਹੀ ਅਜੇ ਪਏ ਆ, ਕਿਸੇ ਨੂੰ ਦਿੱਤੇ ਨਹੀਂ ਗਏ। ਇਹਨਾਂ ਦੋਵਾਂ ਦੀ ਪਹਿਲਾਂ ਵੀ ਰੋਕੂ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਅੱਜ ਮੈਨੂੰ ਪਤਾ ਲੱਗਾ ਸੀ ਵੀ ਉੱਥੇ ਕੋਈ ਡਏ ਆ ਝਗੜਾ ਝੁਗੜਾ ਹੋਣ ਦਾ ਖਤਰਾ ਵਾ, ਇਸ ਕਰਕੇ ਪੁਲਿਸ ਪਾਰਟੀ ਉੱਥੇ ਭੇਜੀ ਸੀ। ਨਿਸ਼ਾਨਦੇਹੀ ਕਰਾਉਣ ਸੰਬੰਧੀ ਨਾ ਕੋਈ ਮੈਨੂੰ ਡੀਸੀ ਦਫ਼ਤਰੋਂ ਚਿੱਠੀ ਆਈ ਆ ਤੇ ਨਾ ਕੋਈ ਮੈਨੂੰ ਕੋਈ ਅਫਸਰ ਵੱਲੋਂ ਹੁਕਮ ਆਇਆ। ਇਸ ਕਰਕੇ ਉਹ ਮੈਂ ਜਿਹੜੀ ਪੁਲਿਸ ਪਾਰਟੀ ਗਈ, ਉਹ ਸਿਰਫ ਇਹਨੂੰ ਝਗੜਾ ਹਟਾਉਣ ਕਰਕੇ ਗਈ।
ਜਿਹੜੀਆਂ ਬਾਪੂ ਦੀਆਂ ਸ਼ਿਕਾਇਤਾਂ ਆਈਆਂ, ਉਹ 'ਤੇ ਵੀ ਅਮਲ ਕੀਤਾ ਜਾਏਗਾ ਉਹ?
ਜ਼ਰੂਰ ਜੀ ਜ਼ਰੂਰ, ਜੋ ਬਣਦੀ ਕਾਰਵਾਈ ਕੀਤੀ ਜਾਏ।